ਨਾਮ ਗਗਨਪ੍ਰੀਤ ਕੌਰ ਆ, ਮੈਂ ਪਿੰਡ ਸ਼ਮਸ਼ਪੁਰ ਦੀ ਰਹਿਣ ਵਾਲੀ ਹਾਂ। ਇਸ ਸਕੂਲ ਦਾ ਬਹੁਤ ਹੀ ਬੁਰਾ ਹਾਲ ਆ। ਦੋ ਸਾਲ ਤੋਂ ਮਮਤਾ ਦੇਵੀ ਮੈਡਮ ਨੇ, ਉਹ ਆਪ ਉਰੋਂ ਛ- ਛੱਡ ਕੇ ਚਲੇ ਗਏ ਨੇ, ਪਰ ਉਹਨਾਂ ਨੂੰ ਸੈਲਰੀ ਇਸ ਸਕੂਲ ਵਿੱਚੋਂ ਹੀ ਜਾ ਰਹੀ ਆ, ਜਦ ਕਿ ਉਹ ਇੱਥੇ ਪੜ੍ਹਾ ਨਹੀਂ ਰਹੇ, ਨਾ ਇੱਥੇ ਆ ਰਹੇ ਨੇ। ਮੈਂ ਵੀ ਸਟੱਡੀ ਕਰਦੀ ਹਾਂ। ਮੈਂ ਇੱਥੇ ਇਸ ਸਕੂਲ ਦੇ ਵਿੱਚ ਕਦੇ ਕਦੇ ਜਦ ਮੈਂ ਫ੍ਰੀ ਹੁੰਦੀ ਹਾਂ, ਮੈਂ ਸਕੂਲ 'ਚ ਬੱਚਿਆਂ ਨੂੰ ਪੜ੍ਹਾਉਣ ਲਈ ਆ ਜਾਂਦੀ ਹਾਂ। ਬੱਚਿਆਂ ਦੀ ਸਟੱਡੀ ਦਾ ਬਹੁਤ ਹੀ ਬੁਰਾ ਹਾਲ ਹੈ ਇੱਥੇ। ਇੱਥੇ ਟੀਚਰ, ਸਰਕਾਰ ਨੂੰ ਚਾਹੀਦਾ ਵੀ ਉਰੇ ਟੀਚਰ ਭੇਜੇ ਜਾਣ। ਬਹੁਤ ਦਾਅਵੇ ਕਰ ਰਹੀ ਆ ਸਰਕਾਰ, ਅਸੀਂ ਸਮਾਰਟ ਸਕੂਲ ਬਣਾਤੇ, ਅਸੀਂ ਇੱਦਾਂ ਕਰਤਾ, ਅਸੀਂ ਉੱਦਾਂ ਕਰਤਾ, ਪਰ ਉਹਨਾਂ ਦੀ ਸਾਰੀ ਨਾ ਨਾਕਾਮਯਾਬੀ ਇੱਥੇ ਦਿਖ ਰਹੀ ਆ। ਬੱਚਿਆਂ ਨੂੰ ਪਲੱਸ ਘਟਾਓ ਦੇ ਸਵਾਲ ਵੀ ਨਹੀਂ ਆ ਰਹੇ, ਜਦ ਕਿ ਬੱਚੇ ਥਰਡ ਅਤੇ ਫੋਰਥ ਕਲਾਸ ਵਿੱਚ ਹੋ ਗਏ ਨੇ। ਇਹ ਟੀਚਰਾਂ ਦੇ ਨ ਟੀਚਰਾਂ ਕਰਕੇ ਹੋ ਰਿਹਾ, ਜਦ ਕਿ ਟੀਚਰਾਂ ਨੂੰ ਇੱਥੇ ਆ ਕੇ ਪੜ੍ਹਾਉਣਾ ਚਾਹੀਦਾ। ਇਹਨਾਂ ਦੇ ਬੱਚਿਆਂ ਦਾ ਭਵਿੱਖ ਖਰਾਬ ਕਰ ਰਹੇ ਨੇ ਉਹ।
ਕਿੰਨੀ ਦੇਰ ਤੋਂ ਆ ਜਿਹੜੀ ਇਹ ਪ੍ਰੋਬਲਮ ਆ ਰਹੀ ਹੈ?
ਸਰ, ਦੋ ਸਾਲ ਤੋਂ ਹੋ ਗਏ, ਦੋ ਸਾਲ ਤੋਂ ਇੱਥੇ ਕੋਈ ਟੀਚਰ ਨਹੀਂ ਆ ਰਿਹਾ। ਇੱਕ ਟੀਚਰ ਸੀਗੇ ਜਿਹੜੇ ਉਰੋਂ ਛੱਡ ਕੇ ਚਲੇ ਗਏ ਨੇ।
ਕਿੰਨੇ ਟੀਚਰਾਂ ਦੀ ਰਿਕੁਆਇਰਮੈਂਟ ਹੈਗੀ ਇੱਥੇ?
ਤੁਸੀਂ ਕਿਸੇ ਕੋਈ
ਸਰ, ਇੱਥੇ ਚਾਰ ਟੀਚਰ ਓਬਵੀਅਸਲੀ ਚਾਹੀਦੇ ਆ, ਕਿਉਂਕਿ ਇੱਥੇ ਫਸਟ ਤੋਂ ਲੈ ਕੇ ਫਿਫਥ ਕਲਾਸ ਦੇ ਬੱਚੇ ਬੈਠੇ ਨੇ, ਜਿਨ੍ਹਾਂ ਨੂੰ ਕੀ ਪੜ੍ਹਾਉਣਾ। ਫਿਫਥ ਆ, ਤੁਹਾਨੂੰ ਪਤਾ ਹੀ ਆ ਵੀ ਬੋਰਡ ਦੀ ਕਲਾਸ ਆ, ਬੋਰਡ ਦੀ ਕਲਾਸ ਲਈ ਟੀਚਰ ਇੱਕ ਅਲੱਗ ਜ਼ਰੂਰੀ ਆ, ਅਤੇ ਬਾਕੀ ਫੋਰਥ, ਥਰਡ, ਸੈਕਿੰਡ ਅਤੇ ਫਸਟ ਦੋ ਦੋ ਕਲਾਸਾਂ ਨੂੰ ਵੀ ਜੇ ਇੱਕ ਇੱਕ ਟੀਚਰ ਪੜ੍ਹਾਵੇ ਤਾਂ ਉਰੇ ਮੇਰੇ ਹਿਸਾਬ ਨਾਲ ਤਾਂ ਚਾਰ ਟੀਚਰ ਚਾਹੀਦੇ ਹੀ ਚਾਹੀਦੇ ਆ।
ਮੇਰਾ ਅਮਨਪ੍ਰੀਤ ਸਿੰਘ ਨਾਂ ਜੀ, ਈ ਟੀ ਟੀ ਟੀਚਰ ਹਾਂ ਜੀ ਮੈਂ। ਇਹ ਸੋਮਵਾਰ ਤੋਂ ਡੈਪੂਟੇਸ਼ਨ ਡਿਊਟੀ ਲੱਗੀ ਹੈ ਇੱਥੇ, ਅਤੇ ਇੱਕ ਦਿਨ ਮੇਰੀ ਡੈਪੂਟੇਸ਼ਨ ਮੰਨ ਲਓ ਇੱਥੇ ਮੈਂ ਬੱਚਿਆਂ ਨੂੰ ਪੜ੍ਹਾ ਰਿਹਾ ਅਤੇ ਮੇਰੀ ਨਾਲ ਬੀ ਐਲ ਓ ਡਿਊਟੀ ਵੀ ਆ, ਉਹਦੇ ਵਿੱਚ ਮੈਨੂੰ ਇੱਕ ਦਿਨ ਫਿਰ ਆਪਣੇ ਪਿੰਡ ਵਾਪਸ ਉੱਥੇ ਵੋਟਾਂ ਬਣਾਉਣ ਲਈ ਜਾਣਾ ਪੈਂਦਾ ਜੀ।
ਅਹ,
ਤਕਰੀਬਨ ਮਤਲਬ ਤਿੰਨ ਦਿਨ ਹੋਏ ਨੇ ਮੈਨੂੰ ਇੱਥੇ।
ਅਹ, ਕਿਵੇਂ ਦੇਖਦੇ ਹੋ ਵੀ ਸਮਾਰਟ ਸਕੂਲ ਤਾਂ ਸਰਕਾਰ ਨੇ ਬਣਾਤੇ ਨੇ, ਪਰ ਇੱਥੇ ਕੋਈ ਟੀਚਰ ਨਹੀਂ ਪਿਛਲੇ ਲੰਮੇ ਸਮੇਂ ਤੋਂ, ਦੋ ਸਾਲ ਤੋਂ?
ਦੋ ਸਾਲ ਤੋਂ।
ਹਾਂਜੀ, ਨਹੀਂ ਮੈਂ ਦੇਖਿਆ ਜੀ ਵੀ ਬਿਲਡਿੰਗ ਬਹੁਤ ਸੋਹਣੀ ਬਣੀ ਹੋਈ ਆ, ਪੁਰਾਣੇ ਅਧਿਆਪਕਾਂ ਨੇ ਮਿਹਨਤ ਵੀ ਕੀਤੀ ਹੋਈ ਆ, ਪੇਂਟਿੰਗਾਂ ਵਗੈਰਾ ਬਣਾਈਆਂ ਨੇ, ਬੱਚਿਆਂ ਦੀ ਗਿਣਤੀ ਵੀ ਕਾਫੀ ਸੀਗੀ, ਜੇ ਜਿਵੇਂ ਸਾਡੇ ਸੈਂਟਰਲ ਸਕੂਲ ਦੇ ਵਿੱਚ ਹੀ ਪੈਂਦਾ ਇਹ ਸਕੂਲ। ਅਤੇ ਅੱਜ ਦੇ ਟਾਈਮ ਦੇ ਵਿੱਚ ਜਿਵੇਂ ਹੁਣ ਆਪਾਂ ਗਿਣਤੀ ਚੈੱਕ ਕਰਦੇ ਹਾਂ ਤਾਂ ਬਵੰਜਾ ਦੀ ਗਿਣਤੀ ਰਹਿ ਗਈ ਇੱਥੇ। ਪਹਿਲਾਂ ਮੰਨ ਲਓ ਸੱਠ ਪਲੱਸ, ਸੱਤਰ ਪਲੱਸ ਚੱਲਦੀ ਸੀ ਗਿਣਤੀ। ਉਹ ਟੀਚਰ ਦੀ ਕਮੀ ਘਾਟ ਹੋਣ ਕਰਕੇ ਹੀ ਬੱਚੇ ਇੱਥੋਂ ਹਟੇ ਹੋਏ ਨੇ ਜੀ।
ਅ, ਬਿਲਡਿੰਗਾਂ ਨੂੰ ਤਾਂ ਆਪਾਂ ਸਮਾਰਟ ਕਹਿ ਸਕਦੇ ਹਾਂ ਵੀ
ਭਾਜੀ, ਕਿੰਨਵੀਂ ਤੋਂ ਲੈ ਕੇ
ਹਾਂਜੀ
ਸਮਾਰਟ ਬਣਾਤੇ ਸਕੂਲ, ਤੁਸੀਂ ਕਹਿੰਦੇ ਹੋ ਪੇਂਟਿੰਗ ਬਹੁਤ ਵਧੀਆ ਨੇ, ਬਹੁਤ ਵਧੀਆ ਬੋਰਡ ਲਗਾਏ ਗਏ ਨੇ, ਪਰ ਦੋ ਸਾਲ ਤੋਂ ਕੋਈ ਟੀਚਰ ਨਹੀਂ, ਇਹਨੂੰ ਸਮਾਰਟ ਕਿਹਾ ਜਾ ਸਕਦਾ?
ਹਾਂਜੀ ਹਾਂਜੀ। ਨਹੀਂ ਜੀ, ਅਸਲ 'ਚ ਜੇ ਅਧਿਆਪਕ ਹੋਣਗੇ ਇੱਥੇ ਤਾਂ ਉਹ ਬਿਲਡਿੰਗ ਵੀ ਸਾਂਭ ਕਰ ਸਕਦੇ ਨੇ। ਜੇ ਬੱਚੇ ਇੱਥੋਂ ਹਟ ਕੇ ਜਾਣ ਲੱਗ ਗਏ ਤਾਂ ਬਿਲਡਿੰਗਾਂ ਦਾ ਵੀ ਕੋਈ ਫਾਇਦਾ ਨਹੀਂ, ਇੰਨਾ ਪੈਸਾ ਸਰਕਾਰ ਨੇ ਲਾਇਆ ਉਹਦਾ ਵੀ ਕੋਈ ਫਾਇਦਾ ਨਹੀਂ, ਚਾਹੇ ਦਾਨੀ ਸੱਜਣ ਨੇ ਦਿੱਤਾ। ਪਰ ਅਧਿਆਪਕ ਦੇ ਨਾਲ ਹੀ ਬੱਚੇ ਆਉਣਗੇ ਅਤੇ ਸਾਰਾ ਕੁਛ ਤਾਂ ਹੀ ਠੀਕ ਰਹਿ ਸਕਦਾ ਜੀ ਇੱਥੇ।
ਸਰ, ਜੇ ਗੱਲ ਕਰੀਏ ਕਿੰਨੇ ਟੀਚਰ ਦੀ ਰਿਕੁਆਇਰਮੈਂਟ ਆ ਤੇ ਕਿਹੜੀ ਕਿਹੜੀ ਕਲਾਸ ਇੱਥੇ ਜਿਹੜੀ ਹੈਗੀ ਆ ਚੱਲ ਰਹੀ ਆ?
ਇੱਥੇ ਜੀ ਘੱਟੋ ਘੱਟ ਮਤਲਬ ਆਪਾਂ ਅੱਠ ਕਲਾਸਾਂ ਨੇ, nursery, L K G, U K G ਅਤੇ ਪਹਿਲੀ ਤੋਂ ਪੰਜਵੀਂ ਤੱਕ ਅੱਠ ਕਲਾਸਾਂ ਹੈਗੀਆਂ ਨੇ, ਜਿਹਦੇ ਵਿੱਚ ਹੈੱਡ ਟੀਚਰ ਦੀ ਪੋਸਟ ਇੱਥੇ ਹੈਗੀ ਆ ਜੀ। ਅਤੇ ਉਹ ਤੋਂ ਇਲਾਵਾ ਵੀ ਜ਼ਿਆਦਾ ਨਹੀਂ ਤਾਂ ਦੋ ਟੀਚਰ ਤਾਂ ਦੇਣੇ ਚਾਹੀਦੇ ਨੇ ਜੀ ਹੋਰ, ਇੱਕ ਹੈੱਡ ਟੀਚਰ ਹੋ ਗਏ ਅਤੇ ਦੋ ਰੈਗੂਲਰ ਡਿਊਟੀ ਟੀਚਰ ਹੋ ਗਏ ਜੀ। ਤਿੰਨ ਕਲਾਸਾਂ, ਤਿੰਨ ਟੀਚਰ ਵੀ ਹੋਣਗੇ, ਤਿੰਨ ਟੀਚਰਾਂ ਨਾਲ ਵੀ ਬਹੁਤ ਵਧੀਆ ਸਕੂਲ ਬਹੁਤ ਵਧੀਆ ਚੱਲੂਗਾ ਜੀ।